ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਪੁਲਿਸ ਨੂੰ ਉਸ ਟਾਈਮ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਚੌਵੀ ਘੰਟਿਆਂ ਦੇ ਵਿੱਚ ਪਿੰਡ ਪੱਕਾ ਕਲਾਂ ਵਿਖੇ ਇੱਕ ਆਪਣੀ ਹੀ ਪਤਨੀ ਨੂੰ ਗੋਲੀਆਂ ਮਾਰ ਕੇ ਕਤਲ ਕਰਨ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਕੋਲੋਂ ਇੱਕ ਬੱਤੀ ਬੋਰ ਪਿ- ਪਿਸਤੌਲ ਅਤੇ ਇੱਕ ਜਿੰਦਾ ਕਾਰਤੂਸ ਅਤੇ ਪੰਜ ਖਾਲੀ ਖੋਲ ਬਰਾਮਦ ਕੀਤੇ ਗਏ। ਮਾਨਯੋਗ ਐਸਪੀ ਐਸਪੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਇਹ ਕਤਲ ਉਸਨੇ ਅਪ- ਘਰ- ਘਰੇਲੂ ਕਲੇਸ਼ ਦੇ ਚੱਲਦੇ ਹੋਏ ਕੀਤਾ।
ਕੱਲ੍ਹ ਸਵੇਰੇ ਸਾਨੂੰ ਐਸਐਚਓ ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੀ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਤੇ ਜਿਸ ਤੇ ਤੁਰੰਤ ਆਪਣੇ ਆਪਣੇ ਚੌਂਕੀ ਇੰਚਾਰਜ, ਜੋ ਕਿ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ ਉਹ ਪਿੰਡ ਉਹਦੇ ਅੰਦਰ ਹੈ, ਤੇ ਆਪਣੇ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕੋਈ ਪੁਰਾਣਾ ਝਗੜਾ ਸੀ, ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਉਹਦੇ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਜ਼ ਹਸਪਤਾਲ ਲਗਾਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਆ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਇੱਕ ਤਿੰਨ ਸੌ ਦੋ ਜਿਹੜੀ ਆਈਪੀਸੀ ਧਾਰਾ ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋਂ ਸਾਡੇ ਆਪਣੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਫੜਨ ਦੀ, ਕਿਉਂਕਿ ਉਹਨੂੰ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉਸ 'ਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤੇ ਜਿੱਦਾਂ ਮੌਕੇ ਤੋਂ ਹੁਣ ਇਹਨਾਂ ਨੂੰ ਜਿਹੜੇ ਗਏ ਆ ਤੇ ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਤੋਂ ਹੀ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ ਮੀਆਂ ਬੀਬੀ ਦੀ ਨੋਕ ਝੋਕ ਰਹਿੰਦੀ ਸੀ। ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉਹ, ਪਰ ਪੰਚਾਇਤ ਵਾਲੇ ਜਿੱਦਾਂ ਅਹ, ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ ਕਰ
ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ ਕੀਤੇ ਗਏ?
ਇਹ ਜੀ ਤਿੰਨ ਉਹਦੇ ਲੱਗੇ ਹੈਗੇ ਆ ਤੇ ਅਰਾਊਂਡ ਪੰਜ ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ।
ਤਿੰਨੋਂ ਹੀ ਸਿਰ ਤੇ ਜਾਂ ਕਿੱਥੇ?
ਨਹੀਂ, ਬਾਡੀ ਤੇ ਲੱਗੇ, ਚੈਸਟ ਤੇ ਲੱਗੇ ਆ।
ਸਰ, ਕੋਈ ਨਜਾਇਜ਼ ਸੰਬੰਧ?
ਸਰ।
ਨਹੀਂ ਨਹੀਂ ਨਹੀਂ, ਐਸਾ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲਾਹ ਕਰਾਤੀ, ਕਦੀ ਪੰਚਾਇਤ ਨੇ ਸੁਲਾਹ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਇਹ ਸਟੈਪ ਲਿਆ ਚੱਕ ਲਿਆ।
ਮੀਆਂ ਬੀਬੀ ਕੋਈ ਕੰਮ ਕਰਦੇ ਸੀ ਜਾਂ ਕੋਈ-
ਖੇਤੀਬਾੜੀ ਵਾਲਾ ਕੰਮ ਹੈ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਹੈ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕੀ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕਿ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਉਹ ਕੀਤਾ, ਕਈ ਵਾਰੀ ਹੋਰ ਥਾਣਿਆਂ 'ਚ ਹੁੰਦਾ, ਉਹ ਵੀ ਪਤਾ ਲੱਗ ਜਾਏਗਾ ਜੀ।
ਕਿਉਂਕਿ ਇਹਨਾਂ ਦੇ ਪਿੰਡ 'ਚ ਇਹ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਮੈਂ ਕਿ ਕਈ ਵਾਰੀ ਉਹ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਪੜ੍ਹਿਆ ਲਿਖਿਆ?
ਬੜਾ ਰੈਗੂਲਰ ਜਿਹਨੂੰ ਕਹਿੰਦੇ ਅਹ ਉਹਨਾਂ ਨੇ ਅਹ, ਆਪਣਾ ਫੜਿਆ ਹੈਗਾ। ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ, ਨਹੀਂ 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 ਮੈਂ ਦੇਖੋ, ਜਿਹੜੀਆਂ ਡਿਟੇਲਸ ਹੁੰਦੀਆਂ ਨਾ ਜੀ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਹੋਇਆ, ਉਹ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਂ ਮੰਨੀਆਂ, ਜੋ ਵੀ ਹੈਗਾ ਬਿਆਨ, ਇਹ ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਨਹੀਂ, ਉਹ ਮੈਂਸ਼ਨ ਤਾਂ ਕਰ ਦਿਓ।
ਕਿਉਂਕਿ ਪ੍ਰਾਈਮਾ ਫੇਸਾਈ ਆਪਾਂ ਇਹਨਾਂ ਨੂੰ ਖੁੱਲ੍ਹੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਇਹ ਬੰਦਾ ਨਸ਼ੇ ਦਾ ਆਦੀ ਹੈ, ਜਦੋਂ ਫੜਿਆ ਗਿਆ ਉਦੋਂ ਵੀ ਇਹਨੇ ਨਸ਼ਾ ਕੀਤਾ ਹੋਇਆ ਸੀ।
ਇਹ ਚੈੱਕ ਹੁਣ ਇਹਨੇ ਕਰਾਇਆ, ਰਿਮਾਂਡ ਲੈ ਰਹੇ ਆ, ਡੋਪ ਟੈਸਟ ਵੀ ਕਰਾਉਣਗੇ ਜੀ।
ਫੈਮਿਲੀ 'ਚ ਕੌਣ ਕੌਣ ਹੈ ਸਰ?
ਬੇਟਾ ਇਹਨਾਂ ਦਾ।
ਕਿੰਨੇ ਕੁ ਸਾਲ ਦਾ?
ਅਰਾਊਂਡ ਸੱਤਰ ਏਟੀ ਇਅਰਸ।
ਸਰ, ਲੱਗਦਾ ਨਹੀਂ ਜਿਹੜਾ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਕਰਨ ਲਈ ਕਿਹਾ ਜਾਂਦਾ ਹੈ ਵੀ ਪਹਿਲੇ ਲਾਇਸੈਂਸ ਕੈਂਸਲ ਨਹੀਂ ਕੀਤਾ ਅਸਲੇ ਦਾ, ਫਿਰ ਇਸਤੇਮਾਲ ਕੀਤਾ ਗਿਆ।
ਇਹ ਹੁਣ ਚੈੱਕ ਮੈਂ ਜਿੱਦਾਂ ਕਹਿੰਦਾ, ਚੈੱਕ ਕਰਨ ਦਾ ਵਿਸ਼ਾ ਕਿ ਉਹ ਅਸਲਾ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ। ਹੁਣ ਇਹ ਸਾਰਾ ਕੁਝ ਆਪਾਂ ਹਜੇ ਤਾਂ ਇਹ ਰਿਵੋਲਵ ਜਿਹੜਾ ਵੈਪਨ ਹੈਗਾ ਇਹ ਕਬਜ਼ੇ 'ਚ ਲਿਆ, ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਕਦੋਂ ਬਣਿਆ, ਕਿੱਦਾਂ ਬਣਿਆ।
ਠੀਕ ਹੈ।